ਬਾਈ ਸਿਆਣਿਆਂ ਨੇ ਕਿਹਾ ਵੀ ਬੰਦੇ ਨੂੰ ਤਿੰਨ ਚੀਜ਼ਾਂ ਤੋਂ ਹਮੇਸ਼ਾ ਦੂਰ ਰਹਿਣਾ ਚਾਹੀਦਾ। ਪਹਿਲਾ ਅੱਗ, ਦੂਜਾ ਗੁਰੂ, ਤੀਜਾ ਰਾਜਾ। ਅੱਗ ਤੋਂ ਇਸ ਕਰਕੇ ਵੀ ਜੇ ਅੱਗ ਦੇ ਕੋਲੇ ਜਾਵਾਂਗੇ ਤਾਂ ਮਚਾ ਦੂ। ਗੁਰੂ ਤੋਂ ਇਸ ਕਰਕੇ ਵੀ ਜੇ ਗੁਰੂ ਦੇ ਸੀਕਰਟ ਚੇਲੇ ਨੂੰ ਪਤਾ ਲੱਗ ਜਾਣ ਤਾਂ ਬਾਈ ਜੀ ਗੁਰੂ ਦਾ ਚੇਲੇ ਦੇ ਉੱਤੇ ਰੋਹਬ ਹੀ ਨਹੀਂ ਰਹਿੰਦਾ। ਗੁਰੂ ਦੇ ਗਿਆਨ ਨੂੰ ਫਿਰ ਚੇਲਾ ਲੈਂਦਾ ਨਹੀਂ। ਚੇਲਾ ਤਾਂ ਫਿਰ ਇਹ ਸੋਚਣ ਲੱਗ ਜਾਂਦਾ ਵੀ ਇਹ ਤਾਂ ਆਪ ਮਲੰਗ ਆ, ਇਹ ਤਾਂ ਐਂ ਕਰਦਾ, ਇਹ ਤਾਂ ਐਂ ਕਰਦਾ, ਇਹ ਮੈਨੂੰ ਕੀ ਸਿਖਾਊ। ਜਾਣੀ ਗੁਰੂ ਤੋਂ ਵੀ ਹਮੇਸ਼ਾ ਬੰਦੇ ਨੂੰ ਦੂਰ ਰਹਿਣਾ ਚਾਹੀਦਾ। ਤੇ ਤੀਜਾ ਰਾਜਾ। ਬਾਈ ਰਾਜੇ ਦਾ ਤਾਂ ਫਿਰ ਤੁਹਾਨੂੰ ਪਤਾ ਹੀ ਆ, ਐਂ ਨਹੀਂ ਪਤਾ ਵੀ ਲੜ ਕੇ ਘਰ ਵਾਲੀ ਨਾਲ ਆਇਆ ਹੋਵੇ, ਗੁੱਸਾ ਨਾਲ ਬੈਠੇ ਤੇ ਕੱਢ ਦੇ ਵੀ ਇਹਦੀ ਧੌਣ ਲਾਹ ਦੇ ਓਏ। ਹੁਣ ਰਾਜੇ ਦਾ ਹੁਕਮ ਕਿਹੜਾ ਮੋੜੂ। ਸੋ ਬਾਈ ਜਿਹੜੀ ਅੱਜ ਦੀ ਕਹਾਣੀ ਆ ਉਹ ਵੀ ਇਸੇ ਗੱਲ ਨਾਲ ਸੰਬੰਧਿਤ ਹੈ, Funny story ਹੈ। ਇੱਕ ਵਾਰ ਇੱਕ ਰਾਜਾ ਦਰਬਾਰ ਲਾ ਕੇ ਬੈਠਾ। ਦਰਬਾਰ ਦੇ ਵਿੱਚ ਗੁਣੀ ਗਿਆਨੀ ਬੰਦੇ ਬੈਠੇ। ਹੁਣ ਰਾਜੇ ਨੇ ਸੋਚਿਆ ਵੀ ਯਾਰ ਇਹਨਾਂ ਨੂੰ ਤਨਖਾਹਾਂ ਦਿੰਨੇ ਆ, ਇਹਨਾਂ ਤੋਂ ਕੋਈ ਨਾ ਕੋਈ ਸਵਾਲ ਤਾਂ ਪੁੱਛੀਏ। ਚਲੋ ਰਾਜੇ ਨੇ ਖੜੇ ਕਰ ਲਏ। ਕਹਿੰਦਾ ਵੀ ਮੇਰੀ ਗੱਲ ਸੁਣੋ, ਮੇਰੇ ਦਿਮਾਗ ਦੇ ਵਿੱਚ ਇੱਕ ਪ੍ਰਸ਼ਨ ਹੈ, ਤੁਸੀਂ ਉਹਦਾ ਉੱਤਰ ਦਿਓ। ਉਹ ਕਹਿੰਦੇ ਜੀ ਬੋਲੋ। ਕਹਿੰਦਾ ਮੇਰੇ ਦਿਮਾਗ ਦੇ ਵਿੱਚ ਇਹ ਪ੍ਰਸ਼ਨ ਆ ਵੀ ਪਹਿਲਾਂ ਮੈਂ ਮਰੂੰ ਜਾਂ ਰਾਣੀ ਮਰੂ, ਤੁਸੀਂ ਇਹਦਾ ਉੱਤਰ ਦਿਓ। ਤੇ ਇੱਕ ਗੱਲ ਦਾ ਧਿਆਨ ਰੱਖ ਲਿਓ, ਜੇ ਤਾਂ ਤੁਸੀਂ ਉੱਤਰ ਦਿੱਤਾ ਸਹੀ ਫੇਰ ਤਾਂ ਤੁਹਾਨੂੰ ਮਿਲੂ ਹਜ਼ਾਰ ਮੋਹਰ ਇਨਾਮ ਦੇ ਵਿੱਚ, ਜੇ ਦੇਤਾ ਗਲਤ ਸਭ ਦੀਆਂ ਧੌਣਾਂ ਲਾਹ ਦੂੰ। ਪੈ ਗਏ ਪਿੱਛੂ। ਹੁਣ ਵਿਚਾਰੇ ਉਹ ਤਾਂ ਇੱਕ ਦੂਜੇ ਦੇ ਮੂੰਹ ਕੰਨੀ ਝਾਕਣ ਵੀ ਜੇ ਜੇ ਉੱਤਰ ਗਲਤ ਦਿੱਤਾ ਗਿਆ ਇਹਨੇ ਤਾਂ ਉਹਦੀ ਕਹਿ ਦੇਣਾ ਵੀ ਲਾਹ ਦਿਓ ਧੌਣਾਂ ਪੰਜਾਂ ਦੀਆਂ ਮੂਲੀ ਵਾਂਗੂ। ਹੁਣ ਇੱਕ ਦੂਜੇ ਨਾਲ ਘੁਸਰ ਮੁਸਰ ਕਰਨ ਲੱਗੇ। ਰਾਜਾ ਕਹਿੰਦਾ ਵੀ ਦੱਸੋ। ਤੇ ਉਹ ਪੰਜਾਂ ਨੇ ਸਲਾਹ ਜੀ ਕਰਕੇ ਰਾਜੇ ਨੂੰ ਕਿਹਾ, ਕਹਿੰਦਾ ਰਾਜਾ ਜੀ ਇਹ ਜਿਹੜਾ ਤੁਹਾਡਾ ਪ੍ਰਸ਼ਨ ਆ ਨਾ ਇਹ ਟੇਢਾ, ਇਹਦਾ ਉੱਤਰ ਅਸੀਂ ਤੁਹਾਨੂੰ ਹੁਣ ਨਹੀਂ ਦੇ ਸਕਦੇ, ਸਾਨੂੰ ਥੋੜ੍ਹਾ ਜਿਹਾ ਟਾਈਮ ਦਿਓ। ਰਾਜਾ ਕਹਿੰਦਾ ਦੱਸੋ ਕਿੰਨਾ ਟਾਈਮ? ਕਹਿੰਦਾ ਜੀ ਸਾਨੂੰ ਇੱਕ ਹਫ਼ਤੇ ਦਾ ਟਾਈਮ ਦੇ ਦਿਓ। ਰਾਜਾ ਕਹਿੰਦਾ ਦਿੱਤਾ, ਇੱਕ ਹਫ਼ਤੇ ਬਾਅਦ ਇਸ ਪ੍ਰਸ਼ਨ ਦਾ ਮੈਨੂੰ ਉੱਤਰ ਮਿਲਣਾ ਚਾਹੀਦਾ, ਜੇ ਨਾ ਤੁਸੀਂ ਉੱਤਰ ਦਿੱਤਾ ਤਾਂ ਤੁਹਾਡੇ ਸਿਰ ਕਲਮ ਹੋਣਗੇ ਹੀ ਹੋਣਗੇ। ਚਲੋ ਸਭਾ ਬਰਖਾਸਤ ਹੋ ਗਈ। ਹੁਣ ਵਿਚਾਰੇ ਪੰਜੇ ਉਹ ਗੁਣੀ ਗਿਆਨੀ ਬੰਦਿਆਂ ਦੇ ਪਿੱਛੂ ਪਏ ਪਏ ਵੀ ਯਾਰ ਕੀ ਕਰੀਏ, ਹੁਣ ਕੀ ਪਤਾ ਕਿਹੜਾ ਪਹਿਲਾਂ ਮਰੂ। ਚਲੋ ਉਹ ਤਾਂ ਫਿਰ ਇਸ ਪ੍ਰਸ਼ਨ ਦੇ ਉੱਤਰ ਵਾਸਤੇ ਪਿੰਡੋਂ ਪਿੰਡੀ ਹੋਲੇ। ਵਿਚਾਰੇ ਧੁੱਪੇ ਤੁਰੇ ਫਿਰਦੇ ਰਹੇ, ਬੜੇ ਲੋਕਾਂ ਤੋਂ ਪੁੱਛਿਆ, ਹੁਣ ਕਿਸੇ ਨੂੰ ਕੀ ਪਤਾ ਵੀ ਪਹਿਲਾਂ ਰਾਜਾ ਮਰੂ ਜਾਂ ਰਾਣੀ ਮਰੂ। ਚਲੋ ਉਹ ਇੱਕ ਖੇਤ ਕੋਲੇ ਇੱਕ ਬਰੋਟੇ ਦੀ ਛਾਂ ਹੇਠਾਂ ਬਹਿ ਗਏ।
ਉੱਥੇ ਇੱਕ ਦੇਸੀ ਜਿਹਾ ਬੰਦਾ ਖੇਤ ਦੇ ਵਿੱਚ ਕੰਮ ਕਰੀ ਜਾਂਦਾ ਸੀ। ਉਹਨੇ ਦੇਖਿਆ ਵੀ ਯਾਰ ਇਹ ਤਾਂ ਰਾਜ ਦਰਬਾਰ ਦੇ ਬੰਦੇ ਲੱਗਦੇ ਨੇ। ਉਹ ਉਹਨਾਂ ਦੇ ਕੋਲ ਚਲਿਆ ਗਿਆ, ਉਹਨਾਂ ਨੂੰ ਪੁੱਛਣ ਲੱਗ ਗਿਆ, ਕਹਿੰਦਾ ਵੀ ਕਿਵੇਂ ਤੁਸੀਂ ਭਟਕਦੇ ਫਿਰਦੇ ਹੋ, ਹੈਂ ਕੀ ਗੱਲ ਹੋ ਗਈ? ਉਹ ਕਹਿੰਦੇ ਯਾਰ ਤੈਨੂੰ ਕੀ ਪਤਾ, ਤੂੰ ਪਰੇ ਹੋ ਯਾਰ, ਦਿਮਾਗ ਨਾ ਖਾ, ਸਾਡੇ ਤਾਂ ਦਿਮਾਗ ਤੇ ਪਹਿਲਾਂ ਹੀ ਬੜਾ ਬੋਝ ਆ। ਉਹ ਬੰਦਾ ਕਹਿੰਦਾ ਦੱਸੋ ਤਾਂ ਸਹੀ ਯਾਰ, ਕੋਈ ਗੱਲ ਤਾਂ ਦੱਸੋ। ਉਹ ਕਹਿੰਦੇ ਕੋਈ ਨਾ, ਤੈਨੂੰ ਗੱਲ ਦੱਸ ਦਿੰਦੇ ਆ। ਕਹਿੰਦਾ ਦੱਸੋ। ਉਹ ਕਹਿੰਦੇ ਯਾਰ ਗੱਲ ਇਹ ਹੈ ਵੀ ਰਾਜੇ ਨੇ ਸਾਡੇ ਕੋਲੋਂ ਇੱਕ ਪ੍ਰਸ਼ਨ ਪੁੱਛਿਆ। ਉਹ ਦੇਸੀ ਬੰਦਾ ਕਹਿੰਦਾ ਕੀ ਪ੍ਰਸ਼ਨ ਪੁੱਛਿਆ? ਕਹਿੰਦਾ ਰਾਜੇ ਨੇ ਸਾਡੇ ਕੋਲੋਂ ਇਹ ਪ੍ਰਸ਼ਨ ਪੁੱਛਿਆ ਵੀ ਪਹਿਲਾਂ ਮੈਂ ਮਰੂ ਜਾਂ ਰਾਣੀ ਮਰੂ, ਤੇ ਹੁਣ ਜੇ ਅਸੀਂ ਉੱਤਰ ਗਲਤ ਦੇਤਾ ਤਾਂ ਰਾਜਾ ਸਾਡੀ ਧੌਣ ਲਾ ਦੂ। ਅਸੀਂ ਦਰ-ਦਰ ਤੁਰੇ ਫਿਰਦੇ ਆਂ ਵੀ ਇਸ ਪ੍ਰਸ਼ਨ ਦਾ ਸਾਨੂੰ ਉੱਤਰ ਮਿਲ ਜੇ, ਪਰ ਸਾਨੂੰ ਇਸ ਪ੍ਰਸ਼ਨ ਦਾ ਉੱਤਰ ਨਹੀਂ ਮਿਲਿਆ। ਉਹ ਦੇਸੀ ਬੰਦਾ ਕਹਿੰਦਾ ਲੈ ਇਹ ਕਿੱਡੀ ਗੱਲ ਆ, ਓਏ ਇਸ ਪ੍ਰਸ਼ਨ ਦਾ ਉੱਤਰ ਤਾਂ ਮੈਨੂੰ ਪਤਾ। ਉਹ ਕਹਿੰਦੇ ਦੱਸ ਯਾਰ ਦੱਸ। ਉਹ ਕਹਿੰਦਾ ਬਾਈ ਤੁਹਾਨੂੰ ਨਹੀਂ ਦੱਸਣਾ, ਇਹ ਤਾਂ ਮੈਂ ਰਾਜੇ ਨੂੰ ਹੀ ਦੱਸੂ। ਉਹ ਵਿਦਵਾਨਾਂ ਦੇ ਤਾਂ ਪੈ ਗਈ ਜਾਨ 'ਚ ਜਾਨ ਵੀ ਲੈ ਯਾਰ ਆਪਾਂ ਨੂੰ ਤਾਂ ਪ੍ਰਸ਼ਨ ਦੇ ਉੱਤਰ ਦੇਣ ਵਾਲਾ ਬੰਦਾ ਮਿਲ ਗਿਆ। ਉਹ ਕਹਿੰਦੇ ਬਾਈ ਫਿਰ ਚੱਲ ਸਾਡੇ ਨਾਲ। ਕਹਿੰਦਾ ਚਲੋ ਚੱਲੀਏ। ਚਲੋ ਉਹ ਪੰਜ ਦੇ ਪੰਜ ਵਿਦਵਾਨ ਤੇ ਨਾਲ ਉਹ ਦੇਸੀ ਬੰਦਾ ਰਾਜੇ ਦੇ ਦਰਬਾਰ 'ਚ ਚਲੇ ਗਏ। ਰਾਜਾ ਕਹਿੰਦਾ ਹਾਂ ਬਈ ਆ ਗਏ, ਪ੍ਰਸ਼ਨ ਦਾ ਉੱਤਰ ਲੈ ਆਏ? ਉਹ ਕਹਿੰਦੇ ਹਾਂਜੀ ਲੈ ਆਏ। ਰਾਜਾ ਕਹਿੰਦਾ ਦੱਸੋ। ਉਹ ਵਿਦਵਾਨ ਕਹਿੰਦੇ ਜੀ ਅਸੀਂ ਨਹੀਂ, ਤੁਹਾਡੇ ਪ੍ਰਸ਼ਨ ਦਾ ਉੱਤਰ ਆਹ ਬੰਦਾ ਦਊ। ਰਾਜੇ ਨੇ ਜਦੋਂ ਉਹ ਬੰਦੇ ਕੰਨੀ ਦੇਖਿਆ ਵੀ ਇਹ ਤਾਂ ਜਮੀ ਦੇਸੀ ਜਿਹਾ ਯਾਰ, ਇਹ ਪ੍ਰਸ਼ਨ ਦਾ ਉੱਤਰ ਕਿੱਥੋਂ ਦੇ ਦੂ? ਰਾਜਾ ਕਹਿੰਦਾ ਤੂੰ ਦੇਂਗਾ ਪ੍ਰਸ਼ਨ ਦਾ ਉੱਤਰ? ਕਹਿੰਦਾ ਹਾਂਜੀ। ਰਾਜਾ ਕਹਿੰਦਾ ਤੈਨੂੰ ਪਤਾ ਜੇ ਪ੍ਰਸ਼ਨ ਦਾ ਉੱਤਰ ਗਲਤ ਦੇਤਾ ਤਾਂ ਤੇਰੀ ਧੌਣ ਕਲਮ ਕਰ ਦੂੰ। ਉਹ ਬੰਦਾ ਕਹਿੰਦਾ ਮਹਾਰਾਜ ਹੋ ਹੀ ਨਹੀਂ ਸਕਦਾ। ਕਹਿੰਦਾ ਪੁੱਛੋ ਕੀ ਪ੍ਰਸ਼ਨ ਪੁੱਛਿਆ ਸੀ? ਉਹ ਕਹਿੰਦਾ ਮੈਂ ਇਹੀ ਪੁੱਛਿਆ ਵੀ ਪਹਿਲਾਂ ਮੈਂ ਮਰੂੰ ਜਾਂ ਰਾਣੀ ਮਰੂ? ਉਹ ਦੇਸੀ ਬੰਦਾ ਕਹਿੰਦਾ ਰਾਜਾ ਜੀ ਪਹਿਲਾਂ ਰਾਣੀ ਮਰੂ। ਇਹ ਗੱਲ ਸੁਣ ਕੇ ਰਾਜਾ ਬੜਾ ਖੁਸ਼ ਹੋਇਆ। ਰਾਜਾ ਕਹਿੰਦਾ ਵੀ ਐਂ ਕਰੋ, ਮੇਰੇ ਪ੍ਰਸ਼ਨ ਦਾ ਉੱਤਰ ਇਹਨੇ ਬਿਲਕੁਲ ਸਹੀ ਦਿੱਤਾ, ਇਹਨੂੰ ਹਜ਼ਾਰ ਮੋਹਰਾਂ ਦੇ ਦਿਓ। ਹਜ਼ਾਰ ਮੋਹਰਾਂ ਲਿਆ ਕੇ ਉਹ ਦੇਸੀ ਬੰਦੇ ਦੇ ਹੱਥ ਤੇ ਧਰਤੀਆਂ ਤੇ ਉਹ ਬੰਦਾ ਲੈ ਕੇ ਮੋਹਰਾਂ ਦਰਬਾਰ ਦੇ ਵਿੱਚੋਂ ਤਿੱਤਰ ਹੋ ਗਿਆ। ਦਰਬਾਰ ਬਰਖਾਸਤ ਹੋ ਗਿਆ ਤੇ ਉਹ ਪੰਜੇ ਦੇ ਪੰਜੇ ਵਿਦਵਾਨ ਉਹ ਦੇਸੀ ਬੰਦੇ ਦੇ ਪਿੱਛੇ ਭੱਜੇ ਜਾਣ। ਕਾਫੀ ਅੱਗੇ ਜਾ ਕੇ ਉਹਨਾਂ ਨੇ ਉਹ ਬੰਦੇ ਨੂੰ ਰੋਕ ਲਿਆ ਤੇ ਪੰਜੇ ਦੇ ਪੰਜੇ ਵਿਦਵਾਨ ਉਹਦੇ ਗਿੱਟਿਆਂ 'ਚ ਡਿੱਗ ਪਏ। ਕਹਿੰਦੇ ਜੀ ਤੁਸੀਂ ਤਾਂ ਧੰਨ ਹੋ ਮਹਾਰਾਜ, ਅਸੀਂ ਤਾਂ ਤੁਹਾਨੂੰ ਪਛਾਣਿਆ ਹੀ ਨਹੀਂ, ਤੁਸੀਂ ਤਾਂ ਬੜੇ ਗੁਣੀ ਗਿਆਨੀ ਹੋ। ਉਹ ਦੇਸੀ ਬੰਦਾ ਬੋਲਦਾ, ਉਹ ਕਹਿੰਦਾ ਮਹਾਰਾਜ ਮੈਂ ਗੁਣੀ ਗਣੀ ਗਿਆਨੀ ਨਹੀਂ। ਉਹ ਵਿਦਵਾਨ ਕਹਿੰਦੇ ਜੀ ਗੁਣੀ ਗਿਆਨੀ ਹੋ ਤੁਸੀਂ, ਰਾਜੇ ਦੇ ਪ੍ਰਸ਼ਨ ਦਾ ਉੱਤਰ ਇੱਕ ਮਿੰਟ 'ਚ ਦੇਤਾ, ਅਸੀਂ ਤਾਂ ਦਰ-ਦਰ ਭਟਕਦੇ ਫਿਰਦੇ ਹਾਂ, ਅਸੀਂ ਤਾਂ ਕਿਤਾਬਾਂ ਬਹੁਤ ਪੜ੍ਹ ਲਈਆਂ, ਸਾਨੂੰ ਤਾਂ ਉਹਦੇ ਪ੍ਰਸ਼ਨ ਦਾ ਉੱਤਰ ਹੀ ਨਹੀਂ ਆਇਆ, ਤੁਸੀਂ ਕਿਵੇਂ ਇੱਕ ਮਿੰਟ 'ਚ ਉਹਦੇ ਪ੍ਰਸ਼ਨ ਦਾ ਉੱਤਰ ਦੇਤਾ?
ਉਹ ਦੇਸੀ ਬੰਦਾ ਬੋਲਦਾ, ਉਹ ਕਹਿੰਦਾ ਯਾਰ ਇਹ ਕਿੱਡੀ ਕੁ ਗੱਲ ਸੀ। ਉਹ ਕਹਿੰਦੇ ਮਹਾਰਾਜ ਸਾਨੂੰ ਦੱਸ ਤਾਂ ਦਿਓ ਵੀ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਪਹਿਲਾਂ ਰਾਜਾ ਮਰੂ ਜਾਂ ਰਾਣੀ ਮਰੂ? ਕਹਿੰਦਾ ਕਮਲਿਓ ਸਿੱਧੀ ਜਿਹੀ ਗੱਲ ਹੈ, ਜੇ ਮੈਂ ਕਹਿ ਦਿੰਦਾ ਵੀ ਪਹਿਲਾਂ ਰਾਜਾ ਜੀ ਤੁਸੀਂ ਮਰੋਗੇ ਤੇ ਕਿਤੇ ਰਾਣੀ ਮਰ ਜਾਂਦੀ, ਰਾਜੇ ਨੇ ਤਾਂ ਮੈਨੂੰ ਲੱਭ ਕੇ ਮੇਰੀ ਧੌਣ ਵਢਾ ਦੇਣੀ ਸੀ। ਹੁਣ ਜੇ ਕਿਤੇ ਪਹਿਲਾਂ ਰਾਜਾ ਮਰ ਗਿਆ ਤੇ ਮੁੜ ਕੇ ਬਚ ਜੂ ਰਾਣੀ, ਜਨਾਨੀ ਨੂੰ ਤਾਂ ਮਿੱਤਰੋ ਤੁਹਾਡਾ ਭਰਾ ਊਈਂ ਦਬਾਲ ਨਹੀਂ।